ਉਹਦਾ ਪਰਾਂ ਪਰਾਂ ਤੋਂ ਕਰਨ ਲੱਗ ਰਿਹਾ।
ਮੈਂ ਸਾਰੀ ਕਰੂ।
ਉਧਰ ਟੋਆ ਤਾਂ ਨਹੀਂ ਕਿਤੇ?
ਟੋਆ ਭਰਦਾ।
ਟੋਆ ਹੋਊ ਨਾ ਉੱਥੇ, ਉਧਰ ਨਾਲੇ ਲਵੇ ਪਾਣੀ ਭਰ ਕੇ ਖੜਦਾ ਸੀ। ਹਾਂ ਭਾਈ, ਉੱਥੇ ਸੱਪ ਸੁੱਪ ਵੀ ਨਾ ਹੋਵੇ ਪ੍ਰਧਾਨ ਵਿੱਚ ਕੋਈ ਲੱਭੀ ਬੇਲਾਂ ਜਾਂ ਨਹੀਂ ਦਾ ਸੱਪ ਸੁੱਪ ਬੈਠਾ ਹੋਵੇ। ਚੱਲ ਇੱਧਰ ਤੋਂ ਉੱਚਾ ਥੋੜਾ ਨਾ ਇੱਥੋਂ।
ਇਹਦਾ ਊਂ ਸਾਫ਼ ਕਰਾਇਆ ਯਾਰ, ਇਹਦਾ ਬਣਾਉਣ ਵੇਲੇ ਸਾਫ਼ ਕਰਾਉਣਾ ਪਊ ਤਾਂ। ਇਹਦਾ ਇੱਕ ਉਹ ਤੋਂ ਕਰਾਇਆ ਕੀ ਕਹਿੰਦੇ ਨੇ, ਰੌਲੇ ਰੱਪੇ ਤੋਂ।
ਹਾਂ ਹਾਂ ਹੂੰ ਚੱਲ ਫਿਰ ਕੰਮ ਵੀ ਕਰਾਉਣੀ ਆ ਉਰੇ ਪੰਚਾਇਤ ਨੇ ਹੁਣ।
ਸਮਝ ਗਿਆ ਤੂੰ? ਬਸ ਫਿਰ ਇਹ 'ਚ ਪੰਚਾਇਤ ਘਰ ਬਣਾਉਣਾ
ਪੰਚਾਇਤ ਘਰ ਬਣਾਉਣਾ, ਕੰਮ ਤਾਂ ਚੱਲੂ ਹੁਣ। ਉਹ ਪਰਾਂ ਤੋਂ ਕਰਾਇਆ ਸਾਫ ਸਾਰਾ।
ਮੈਂ ਮਸਲਾ ਇਹ ਫੋਟੋਆਂ ਖਿੱਚੀਆਂ ਨੇ ਨਾਲੇ।
ਇਹ ਤਾਂ ਉਹ ਵੀਡੀਓ ਬਣਾਉਣਾ jcb ਦੀ।
ਇਹਦਾ ਉਹ ਵੀਡੀਓ ਬਣਾਉਣੇ ਆ। ਬੇਲਾਂ ਚ ਕੀੜੇ ਕੰਡੇ ਦਾ ਪਤਾ ਨਹੀਂ, ਨਹੀਂ ਪਤਾ ਸੱਪ ਸਲੂਟੀ ਨਵਾਂ ਬੈਠਾ ਹੋਵੇ ਤੇ ਉਰਾਂ ਆ ਜੇ।
ਹਾਂ, ਇਹ ਤਾਂ ਬਾਜੀ ਨਹੀਂ।
ਜਦੋਂ ਉਰਾਂ ਆਇਆ ਉਦੋਂ ਦੇਖਣਾ ਪਊ। ਉਹ ਤਾਂ ਡਿੱਗ ਜਾਊ, ਸਾਫ ਤਾਂ ਹੋ ਜਾਂਦੇ।
ਸਾਰੇ ਵੀ ਡਿੱਗਣਗੇ।
ਕੀੜੇ ਕੰਡੇ ਚ ਬਹਿ ਕੇ ਵਿੱਚ ਬਗਲੇ ਦੇ ਕਿੰਨੇ ਫਿਰਦਾ। ਟੋਆ ਨਾ ਉੱਥੇ।
ਓਏ ਦੱਸ ਦੀ ਕਿਵੇਂ ਸਾਫ਼ ਕਰਾਉਣਾ।
ਤੇ ਇੱਧਰ ਮਿੱਟੀ ਦੀ ਢੇਰੀ ਢੂਰੀ ਆ।
ਨਾ ਨਾ ਡਿੱਗਦਾ ਕਾਹਨੂੰ।
ਆ ਚੱਕੀ ਜਾਂਦਾ।
ਨਾ ਨਾ, ਕਈ ਵਾਰੀ ਮਿੱਟੀ ਵੱਟ ਲੈ ਵਾਂਗੇ ਕਹੀ ਜਾਉਂਗੇ ਵੀ ਫਾਰਮ ਕੋਈ ਨੀਵਾਂ ਕਰਾਤਾ।
ਹਾਂ, ਇਹ ਵੀ ਕੀੜੇ ਕੰਡੇ ਤੋਂ ਡਰਦਾ ਕੱਢਦਾ ਇਸ ਲੋਟ ਹਨਾ, ਵੀ ਕਈ ਵਾਰ ਉੱਤੇ ਚੜ ਜਾਂਦਾ। ਐਂ ਦੂਰੋਂ ਸਾਫ਼ ਹੋ ਜਾਂਦਾ, ਲਵੇ ਕੀੜੇ ਕੰਡੇ ਦਾ ਪਤਾ ਨਹੀਂ ਲੱਗਦਾ ਉਹਦੇ ਨਾਲ, ਇੰਨੀ ਦਾ ਵਿੱਚ ਚੜ ਜੇ।